ਜੀ ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆਂ ਬਾਈ। ਤੇ ਰੋਜ਼ ਦੇ ਰੇਟ ਵਿਖਾਉਣ ਨੂੰ ਕੋਟਕਪੂਰਾ ਮੰਡੀ ਦੇ ਵਿੱਚ ਬਾਈ। ਤੇ ਆਹ ਕੁਆਲਿਟੀ ਜਿਹੜੀ ਤੂੜੀ ਦੀ ਵੇਖੋ ਪਹਿਲਾਂ ਤਾਂ ਬਾਈ। ਲਓ ਜੀ, ਤੇ ਅੱਜ ਨਗ ਜਿਹੜੇ ਬਾਈ ਛੇ ਤੋਂ ਸੱਤ ਜਿਹੜੇ ਨਗ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਆਏ ਆ ਜੀ। ਤੇ ਬਾਈ ਰੇਟ ਜਿਹੜਾ ਹੁਣ ਪੰਜ ਸੌ ਰੁਪਏ ਜਿਹੜਾ ਹੁਣ ਚੱਲ ਪਿਆ ਜੀ, ਕਿਉਂਕਿ ਤੂੜੀ ਨੇ ਤੇਜ਼ੀ ਫੜੀ ਆ ਬਾਈ। ਪੰਜ ਸੌ ਤੋਂ ਲੈ ਕੇ ਦਸ ਵੀਹ ਰੁਪਏ ਤੱਕ ਜਿਹੜਾ ਚੱਲੀ ਜਾਂਦਾ। ਬੋਲੀ ਜਿਹੜੀ ਸਟਾਰਟ ਹੋ ਗਈ ਆ। ਬਾਕੀ ਵਿਖਾਉਂਦੇ ਆ ਤੁਹਾਨੂੰ ਬਈ ਤਾਜ਼ੇ ਤਾਜ਼ੇ ਰੇਟ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਬਾਕੀ ਸ਼ੇਅਰ ਵੀ ਕਰ ਦਿਓ। ਤੇ ਆ ਜਾਓ ਬਾਈ, ਜਿਹੜਾ ਕਿ ਦੋ ਤਿੰਨ ਕਮੈਂਟ ਆਏ ਸੀ, ਫਿਰੋਜ਼ਪੁਰ ਚੱਲੀ ਜਾਂਦਾ ਸਾਢੇ ਛੇ ਸੌ ਰੁਪਏ ਨੂੰ ਰੇਟ ਜਿਹੜਾ ਤੂੜੀ ਦਾ। ਬਾਕੀ ਇੱਧਰ ਚੱਲੀ ਜਾਂਦਾ। ਲਓ ਜੀ, ਕੋਟਕਪੂਰਾ ਮੰਡੀ ਦੇ ਵਿੱਚ ਰੇਟ ਵਹਿਣੇ ਆ ਪਹਿਲਾਂ ਤਾਂ, ਫਿਰ ਗੱਲ ਕਰਾਂਗੇ।
ਹਾਂ, ਤਿੰਨ ਸੌ ਰੁਪਿਆ, ਦਸ ਦਸ ਰੁਪਏ, ਵੀਹ ਰੁਪਏ, ਪੱਚੀ ਰੁਪਏ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਨੱਬੇ ਰੁਪਏ, ਚਾਰ ਸੌ, ਚਾਰ ਸੌ ਦਸ, ਪੰਦਰਾਂ, ਚਾਰ ਸੌ ਪੰਦਰਾਂ, ਵੀਹ ਰੁਪਏ, ਹਾਂ ਪੱਚੀ, ਚਾਰ ਸੌ ਪੱਚੀ ਰੁਪਏ, ਚਾਰ ਸੌ ਪੱਚੀ ਬੋਲਾਂਗੇ ਨਾ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਚਾਰ ਸੌ ਚਾਲੀ ਰੁਪਏ, ਤੇ ਉੱਡੀ ਆ ਪੰਤਾਲੀ ਰੁਪਏ।
ਤੀਹ ਰੁਪਏ। ਬਸ ਠੀਕ ਹੈ, ਚਾਲੀ।
ਨਹੀਂ ਹੁਣ ਪੰਤਾਲੀ ਆ, ਇਹ ਦੋਨੋਂ ਬੋਲਤੀ ਵੀਡੀਓ 'ਚ ਬੋਲੀ ਜਾਂਦੇ ਆ, ਗਲਤ ਨਾ ਕੰਮ ਕਰੋ। ਤੁਸੀਂ ਵਧਾਇਆ, ਮੈਂ ਨਹੀਂ ਬੁਲਾਇਆ ਤੁਹਾਨੂੰ। ਪੰਤਾਲੀ ਰੁਪਏ ਬੋਲਾਂਗੇ ਨਾ, ਚਾਰ ਸੌ ਪੰਤਾਲੀ ਰੁਪਏ ਰਾਜੂ ਲਿਖੀ ਬਾਈ।
ਲਓ ਜੀ, ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ ਚਾਰ ਸੌ ਪੰਤਾਲੀ ਰੁਪਏ। ਤੂੜੀ ਵਧੀਆ ਸੀਗੀ ਬਾਈ, ਚਾਰ ਸੌ ਪੰਤਾਲੀ ਰੁਪਏ ਪਹਿਲੀ ਟਰਾਲੀ ਦਾ ਰੇਟ ਲੱਗ ਗਿਆ। ਲਓ ਬਾਈ,
ਕਈ ਵਾਰੀ ਆਇਆ
ਤੂੜੀ ਵਧੀਆ ਵੇਖੋ ਬਾਈ, ਐ ਅੰਦਰ ਦੀ ਤੂੜੀ ਸਿਰਾ ਬਾਈ। ਬਾਕੀ ਹੁਣ ਦੂਸਰੇ ਨਗ ਦਾ ਇੱਧਰ ਰੇਟ ਵੇਹਣੇ ਆ ਵੀ ਜਿਹੜਾ ਕਿੱਥੋਂ ਤੱਕ ਜਿਹੜਾ ਜਾਂਦਾ। ਪਹਿਲੀ ਟਰਾਲੀ ਦਾ ਚਾਰ ਸੌ ਤੇ ਪੰਤਾਲੀ ਰੁਪਏ ਰੇਟ ਪਹੁੰਚ ਗਿਆ ਬਾਈ, ਤਿੰਨ ਸੌ ਤੋਂ ਲੈ ਕੇ।
ਬਾਕੀ ਵੀ ਆਜੋ ਵੀਡੀਓ ਨੂੰ ਲਾਈਕ।
ਲਓ ਬਾਈ, ਤੂੜੀ ਜਿਹੜੀ ਬੰਦ ਆ ਬਾਈ, ਉਧਰ ਦੀ ਵੇਹਣੇ ਆ।
ਇੱਥੇ ਕਹਿਣ ਵਾਲਾ ਆ ਫੜੋ ਇੱਕ ਵੇਲਾ ਯਾਰ, ਫੜੋ ਤੁਸੀਂ।
ਠੀਕ ਹੈ ਜੀ। ਐਂ ਨਿਕਲੂ, ਗਿੱਲੀ ਗੁੱਲੀ ਤਾਂ ਨਹੀਂ? ਗਿੱਲੀ ਨਾ ਨਿਕਲੇ ਵਿੱਚੋਂ। ਐਂ ਨਿਕਲੂ ਬਾਈ ਤੂੜੀ, ਵੇਖ ਕੇ ਬੋਲੀ ਦਿਓ। ਹਾਂਜੀ, ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ ਪੰਜ। ਕਿਉਂ ਆ ਗਿਆ ਨਾ ਲੱਖਾਂ ਬਾਅਦ ਪਿੱਛੇ ਖੜਾ ਸੀ। ਪੰਜ, ਦੋ ਸੌ ਪੰਜ, ਦਸ। ਹਾਂ ਬਈ, ਦੋ ਸੌ ਪੰਦਰਾਂ, ਦੋ ਸੌ ਪੰਦਰਾਂ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪੰਜ, ਤਿੰਨ ਸੌ ਪੰਜ। ਬੋਲਾ ਬਾਈ ਕਿ ਨਾ? ਤਿੰਨ ਸੌ ਪੰਜ ਰੁਪਏ ਬਾਈ ਜੀ ਆਪਣੀ।
ਲਓ ਜੀ, ਤਿੰਨ ਸੌ ਤੇ ਪੰਜ ਰੁਪਏ ਜਿਹੜਾ ਰੇਟ ਲੱਗ ਗਿਆ ਜੀ, ਟੌਪ ਦਾ ਰੇਟ ਦੂਸਰੇ ਨਗ ਦਾ ਤਿੰਨ ਸੌ ਪੰਜ ਰੁਪਏ। ਤੇ ਲਓ ਬਾਈ ਜੀ, ਤੀਸਰੇ ਨਗ ਤੇ ਆ ਗਏ ਵੀ ਤੀਸਰੇ ਨਗ ਦਾ ਵੇਹਣੇ ਵੀ ਕੀ ਹਿਸਾਬ ਕਿਤਾਬ ਜਾਂਦਾ। ਲੈ ਬਾਈ, ਆਹ ਨਗ ਤੇ ਜਿਹੜੇ ਇਹ ਤੂੜੀ ਪਹਿਲਾਂ ਹੀ ਵੇਖ ਕੇ ਗਏ ਆਪਾਂ, ਤੂੜੀ ਵਧੀਆ ਬਾਈ। ਲੈ ਬਈ ਸਰਾ
ਮੋਟਰ ਨਾਲ ਚੌਕੀਆਂ ਯਾਰ।
ਗਾਹ ਗੂਕ ਚੰਗੇ ਆ ਬਾਈ ਅੱਜ।
ਹਾਂ, ਉਹਨੂੰ ਲੱਗਾ ਜਾ।
ਲੈ ਬਾਈ, ਇੱਧਰਲੇ ਨਗ ਤੇ ਆਓ ਪਹਿਲਾਂ ਤਾਂ।
ਆ ਲਾਓ, ਕਿੱਥੇ ਜਾਣੀ ਹੈ? ਆ ਜਾ, ਆ ਜਾ। ਨਹੀਂ ਉਹਨੂੰ ਨਹੀਂ, ਇਹਦੀ ਗੱਲ ਨਹੀਂ ਕਰਦਾ, ਹੋਰ ਖੜੀਆਂ।
ਲਓ।
ਬਈ ਟਰਾਲੀ ਕਿਹਦੀ ਆ? ਅੰਦਰ ਬਾਹਰ ਦੀ ਬਾਈ, ਗਿੱਲੀ ਗੁੱਲੀ ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ, ਬੋ- ਦੇਖ ਕੇ ਬੋਲੀ ਦਿਓ। ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਪੰਜ, ਦਸ, ਪੰਦਰਾਂ, ਹੈਂ, ਤਿੰਨ ਸੌ ਪੰਦਰਾਂ ਬੋਲਾਂਗੇ ਨਾ? ਤਿੰਨ ਸੌ ਪੰਦਰਾਂ ਰੁਪਏ ਬਾਈ।
ਲਓ ਜੀ ਬਾਈ ਜੀ, ਤਿੰਨ ਸੌ ਤੇ ਪੰਦਰਾਂ ਰੁਪਏ ਜਿਹੜਾ ਟਾਈਮ ਆ ਟਾਈਮ ਗਈ ਜਾਂਦਾ ਬਾਈ, ਸੌਰੀ ਸੌਰੀ, ਕੰਮ ਗਲਤ ਹੋ ਜਾਂਦਾ। ਰੇਟ ਲੱਗ ਗਿਆ ਬਾਈ ਤਿੰਨ ਸੌ ਤੇ ਪੰਦਰਾਂ ਰੁਪਏ ਜਿਹੜਾ ਟੌਪ ਦਾ ਰੇਟ ਲੱਗ ਗਿਆ ਬਾਈ। ਲਓ ਜੀ, ਆਇਓ ਬਾਈ।
ਉਰੇ ਆ ਫਿਰ, ਇੱਧਰੋਂ ਪੁੱਛ ਲੈਨੇ ਗਾਉਂ ਤੋਂ। ਆਈਆਂ ਤੈਨੂੰ ਮੈਂ ਆਖਿਆ ਯਾਰ, ਤੁਰਦੇ ਨੀ ਜ਼ੋਰ ਨਾਲ।
ਉਹ ਲਿਆ ਜਾ ਵੜਾ ਯਾਰ, ਲਿਆ ਉਰੇ ਲਿਆ। ਕਿਹਦੀ ਹੈ ਬਾਈ? ਬਾਈ ਆਈ ਨਿਕਲੂ ਆਈ ਆਈ ਆਈ। ਤੇ ਬੋਲੋ ਬਾਈ। ਤਿੰਨ ਸੌ ਰੱਖ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ ਬੋਲਣਾ ਬਾਈ ਨਾ। ਤਿੰਨ ਸੌ ਰੁਪਏ ਬਾਈ।
ਲਓ ਜੀ, ਤਿੰਨ ਸੌ ਰੁਪਏ ਨੂੰ ਜਿਹੜੀ ਆਹ ਟਰਾਲੀ ਵਿਕੀ ਆ ਬਾਈ, ਤਿੰਨ ਸੌ ਰੁਪਈਆ ਜਿਹੜਾ ਰੇਟ ਲੱਗਿਆ ਇਹਦਾ ਬਾਈ। ਤੇ ਲਓ ਜੀ, ਅਗਲੇ ਨਗ ਦਾ ਵੇਹਣੇ ਵੀ ਕੀ ਹਿਸਾਬ ਕਿਤਾਬ, ਕਿੱਥੋਂ ਕੁ ਤੱਕ ਜਿਹੜਾ ਰੇਟ ਜਾਂਦਾ, ਕਿੱਥੋਂ ਲੈ ਕੇ ਤੇ ਕਿੱਥੋਂ ਕੁ ਤੱਕ ਰੇਟ ਜਿਹੜਾ ਜਾਊਗਾ ਬਾਈ। ਤੂੜੀ ਤਾੜੀ ਵਧੀਆ ਸੀਗੀ ਬਾਈ ਇਹ। ਲਓ ਬਾਈ, ਤੇ ਨਗ ਜਿਹੜੇ ਪਏ ਆ ਜੀ, ਦੋ ਨਗ ਜਿਹੜੇ ਪਏ ਆ, ਤਿੰਨ।
ਆਈ ਨਿਕਲੂ ਸਾਰੀ ਤਰਪਾਲ ਦੀ ਤੂੜੀਆਂ ਦੇ ਨਾਲ ਦੀ ਬਾਈ। ਬੋਲੋ। ਚੰਗੀ ਆ ਹੈ ਜੀ। ਤਿੰਨ ਸੌ ਰੁਪਿਆ,
ਪੰਦਰਾਂ।
ਸਾਢੇ ਤਿੰਨ ਸੌ, ਪੈਂਹਠ, ਪਝੱਤਰ, ਅੱਸੀ, ਤਿੰਨ ਸੌ ਅੱਸੀ, ਨੱਬੇ। ਬਾਈ ਟਰਾਲੀ ਕਿਹਦੀ ਆ? ਪੰਜ ਕਿ ਨਹੀਂ ਜਾਏਗਾ? ਨਹੀਂ ਜਾਂਦਾ ਬਾਈ। ਅੱਸੀ ਰੁਪਏ।
ਯਾਰ, ਇਹ ਦੋ ਚਾਰ ਸੌ ਵੱਧ ਲੈ ਲੈਣੇ ਆ, ਪੰਜ ਸੌ ਲੈ ਲੈਣੇ।
ਉਹਦਾ ਫਿਰ ਰੇਟ ਵੀ ਵੱਧ ਜੂਗਾ, ਬੋਲ ਜੇ ਜਾਣਾ ਤਾਂ ਜਾਊਗਾ ਬਾਈ। ਨੱਬੇ ਬਾਈ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਤੀਹ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ, ਚਾਰ ਸੌ ਪਚਵੰਜਾ।
ਲਓ ਜੀ, ਚਾਰ ਸੌ ਪਚਵੰਜਾ ਰੁਪਈਆ ਟੌਪ ਦਾ ਰੇਟ ਲੱਗ ਗਿਆ ਬਾਈ। ਸਿਰਾ ਰੇਟ ਜਿਹੜਾ ਚਾਰ ਸੌ ਪਚਵੰਜਾ ਰੁਪਈਏ ਜਿਹੜਾ। ਲਓ ਜੀ, ਇਹਦੀ ਜਿਹੜੀ ਬੋਲੀ ਹੋਣ ਜਾ ਰਹੀ ਆ ਜੀ, ਜਿਹੜੀ ਆਹ ਕੁਆਲਿਟੀ ਹੈ ਤੂੜੀ ਦੀ, ਅੰਦਰ ਦੀ ਤੂੜੀ ਇਹ ਵਧੀਆ ਬਾਈ। ਤੇ ਇਹਦਾ ਵੇਹਣੇ ਵੀ ਕਿੱਥੋਂ ਕੁ ਲੈ ਕੇ ਤੇ ਕਿੱਥੋਂ ਕੁ ਜਿਹੜਾ ਰੇਟ ਜਾਊਗਾ, ਉਹਦਾ ਰੇਟ ਜਿਹੜਾ ਤਿੰਨ ਸੌ ਤੋਂ ਲੈ ਕੇ
ਚੱਲ ਚੱਲ ਤੂੰ
ਤਿੰਨ ਸੌ, ਸਾਢੇ ਕੁ ਤਿੰਨ ਸੌ, ਚਾਰ ਸੌ ਬਸ ਇੱਥੇ ਜਾ ਵੜਿਆ ਸੀਗਾ।
ਵੀ ਕੋਲ ਲਿਆ ਫਿਰ ਤੇ ਮਾੜਾ ਜਿਹਾ।
ਬਾਕੀ ਆਹ ਰੇਟ ਵੇਹਣੇ ਆ ਤੇ ਨਗ ਜਿਹੜੇ ਆ ਰਹਿ ਗਏ ਦੋ ਲਾਸਟ, ਇੱਕ ਆ ਤੇ ਆ ਆਹ ਟਰਾਲੀ ਦਾ ਪਹਿਲਾਂ ਰੇਟ ਵੇਹਣੇ ਆ ਵੀ ਕੀ ਜਾਂਦਾ ਜਿਹੜਾ। ਬਾਕੀ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਦੋ ਦਿਨ ਹੋ ਗਏ ਸੀਗਾ ਬਾਈ, ਰੇਟ ਜਿਹੜਾ ਚੱਲੀ ਜਾਂਦਾ ਸੀਗਾ ਪੰਜ ਸੌ, ਚਾਰ ਸੌ, ਤਿੰਨ ਸੌ, ਬਸ ਇੱਥੇ ਤਿੰਨ ਸੌ ਤੋਂ ਲੈ ਕੇ ਚਾਰ ਪੰਜ ਸੌ ਰੁਪਏ ਤੱਕ ਜਿਹੜਾ ਚੱਲੀ ਜਾਂਦਾ ਸੀਗਾ ਜੀ। ਅੱਜ ਥੋੜਾ ਜਿਹਾ ਘਟਿਆ ਜੀ, ਚਾਰ ਸੌ ਤੇ ਇੱਕ ਅੱਧੀ ਟਰਾਲੀ, ਇੱਕ ਟਰਾਲੀ ਗਈ ਆ ਜੀ। ਤੇ ਬਾਕੀ ਵੇਹਣੇ ਆ ਵੀ ਕੀ ਹੁਣ ਚਾਰ ਸੌ ਤੋਂ ਜਾਊਗੀ ਜਾਂ ਨਹੀਂ ਬਾਈ, ਪੰਜ ਸੌ ਤੇ ਜਾ ਸਕਦਾ ਕਿਉਂਕਿ ਦੋ ਨਗ ਪਏ ਆ, ਗਾਹਕ ਗੂਕ ਹਾਲੇ ਚੰਗੇ ਆ ਤੇ ਗਾਹਕ ਗੂਕ ਪਏ ਆ ਹਾਲੇ ਬਾਈ। ਆਇਓ ਬਾਈ।
ਆ ਲਓ ਜੀ। ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਜੀ, ਬੋਲੋ। ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਸੱਤਰ, ਚਾਰ ਸੌ ਦਸ, ਚਾਰ ਸੌ ਦਸ ਰੁਪਏ, ਵੀਹ ਰੁਪਏ, ਤੀਹ, ਹੈਂ?
ਸਾਢੇ ਤਿੰਨ, ਸੱਠ, ਸੱਤਰ, ਚਾਰ ਸੌ ਦਸ, ਵੀਹ, ਤੀਹ। ਅੰਦਰ ਦੀ ਆ, ਅੰਦਰ ਦੀ, ਤੀਹ,
ਅੰਦਰ ਦੀ ਤੀਹ ਰੁਪਏ, ਚਾਰ ਸੌ ਤੀਹ ਰੁਪਏ। ਉਧਰ ਬਾਬਾ ਚਾਰ ਸੌ ਤੀਹ ਰੁਪਏ ਬੋਲਾਂਗੇ ਨਾ, ਚਾਰ ਸੌ ਤੀਹ ਰੁਪਏ ਬਾਈ ਜੀ।
ਲਓ ਜੀ, ਚਾਰ ਸੌ ਤੀਹ ਰੁਪਏ ਜਿਹੜਾ ਰੇਟ ਜਾ ਵੜਿਆ ਜੀ। ਇੱਥੋਂ ਤੱਕ ਆਪਾਂ ਹੁਣੀ ਕਹੀ ਜਾਂਦੇ ਵੀ ਹਾਲੇ ਤੱਕ ਪਹੁੰਚਿਆ ਨਹੀਂ, ਜਾਂ ਚਾਰ ਸੌ ਤੇ ਤੀਹ ਰੁਪਏ ਜਿਹੜਾ ਰੇਟ ਜਾ ਵੜਿਆ ਜੀ। ਲਾਸਟ ਨਗ ਰਹਿ ਗਿਆ ਬਈ, ਇਹਦਾ ਵੇਹਣਿਆ ਵੀ ਚਾਰ ਸੌ ਤੱਕ ਸ਼ਾਇਦ ਜਾ ਪਾਵੇ ਰੇਟ। ਤੂੜੀ ਬੰਦ ਆ ਬਈ, ਆਪੇ ਕੇਬਲ ਕੱਢੂਗਾ ਕਿਸੇ ਨਾ ਕਿਸੇ ਪਾਸੋਂ, ਫੇਰ ਵੇਹਣੇ ਆ ਬਾਈ। ਬਾਕੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਰਾਜਪੁਰ ਦਾ ਇੱਕ ਕਮੈਂਟ ਆਇਆ ਸੀ, ਰਾਜਪੁਰ ਜਿਹੜਾ ਛੇ ਸੌ ਤੋਂ ਲੈ ਕੇ ਸਾਢੇ ਛੇ ਸੌ, ਸੱਤ ਸੌ ਰੁਪਏ ਤੱਕ ਜਿਹੜਾ ਰੇਟ ਚੱਲੀ ਜਾਂਦਾ ਰਾਜਪੁਰ ਬਾਈ। ਇਹ ਬਾਕੀ ਕਮੈਂਟ ਤੁਸੀਂ ਵੀ ਕਰੀ ਜਾਇਆ ਕਰੋ ਬਾਈ। ਕਮੈਂਟ ਤਾਂ ਕੀਤਾ ਹੀ ਪਰ ਹੁਣ ਮੈਨੂੰ ਯਾਦ ਨਹੀਂ ਬਾਈ।
ਚੜ ਜਾ, ਚੜ ਜਾ ਤਾਂ।
ਅੰਦਰ ਦੀ ਹੈ।
ਇਹ ਤਾਂ ਬਹੁਤ ਚਿੱਟੀ ਤੂੜੀ ਆ। ਆਓ ਭਾਵੇਂ ਫੜ ਲਓ।
ਅੰਦਰ ਦੀ ਤੂੜੀ ਬੋਲੋ ਬਾਈ। ਆ ਬਾਬਾ
ਤਿੰਨ ਸੌ,
ਤਿੰਨ ਸੌ, ਸਾਢੇ ਤਿੰਨ ਸੌ,
ਸੱਠ,
ਸੱਠ, ਸੱਤਰ, ਅੱਸੀ, ਚਾਰ ਸੌ ਦਸ, ਵੀਹ, ਤੀਹ, ਚਾਰ ਸੌ ਤੀਹ ਰੁਪਏ ਬੋਲਣਾ ਬਾਈ ਕਿ ਨੇ?
ਅੱਸੀ, ਦਸ, ਤੀਹ।
ਚਾਰ ਸੌ ਤੀਹ ਰੁਪਏ ਬਾਈ। ਬਾਪੂ ਕਿੱਥੇ ਕਰੀ ਜਾਣੀ?
ਲਓ ਬਾਈ, ਲਾਸਟ ਨਗ ਦਾ ਵੀ ਰੇਟ ਲੱਗ ਗਿਆ ਜੀ ਚਾਰ ਸੌ ਤੀਹ ਰੁਪਏ। ਦੋ ਟਰਾਲੀਆਂ ਦਾ ਰੇਟ ਜਿਹੜਾ ਚਾਰ ਸੌ ਤੀਹ ਰੁਪਏ ਜਿਹੜਾ ਦੋ ਟਰਾਲੀਆਂ ਦਾ ਰੇਟ ਲੱਗ ਗਿਆ ਬਾਈ। ਕੱਲ ਵੀ ਜਿਹੜਾ ਕੱਲ ਤਾਂ ਟੱਪ ਗਿਆ ਸੀ ਪੰਜ ਸੌ ਦਸ ਰੁਪਏ ਜਿਹੜਾ ਕੱਲ ਦਾ ਰੇਟ ਸਿਰਾ ਜਾ ਵੜਿਆ ਸੀਗਾ। ਅੱਜ ਜਿਹੜਾ ਚਾਰ ਸੌ ਤੇ ਤੀਹ ਰੁਪਏ ਤੇ ਜਿਹੜਾ ਰੇਟ ਰਹਿ ਗਿਆ ਬਾਈ। ਬਾਕੀ ਲਾਈਕ ਕਮੈਂਟ ਕਮੈਂਟ ਜ਼ਰੂਰ ਕਰਿਆ ਕਰੋ ਬਾਈ ਯਾਰ ਵੀ ਕੀ ਰੇਟ ਤੁਹਾਡੇ ਏਰੀਏ ਪਿੰਡ ਸ਼ਹਿਰ 'ਚ ਜਿਹੜਾ ਕੀ ਰੇਟ ਜਿਹੜੇ ਏਰੀਏ ਤੁਹਾਡੇ ਚੱਲੀ ਜਾਂਦਾ। ਬਾਕੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਬਾਈ।